ਗੱਲ ਇਹ ਆ ਵੀ ਇਹ ਭੁੱਖੇ ਮਰਦੇ ਸੀ ਮੁਲਕ ਦੇ ਲੋਕ, ਅਸੀਂ ਖਾਣ ਜੋਗੇ ਕਰ ਦਿੱਤੇ। ਅੱਜ ਖਾ ਕੇ ਉਹਨਾਂ ਨੂੰ ਇਹੀ ਖੇਤਾਂ 'ਚ ਲੱਗੀ ਜਿਹੜੀ ਆ ਕਣਕ ਜਿਹੜੀ ਆ ਚੰਗੀ ਨਹੀਂ ਲੱਗਦੀ, ਹੁਣ ਇੱਥੇ ਕੋਲਾ ਲਿਆ ਕੇ ਸੁੱਟਣਾ ਚਾਹੁੰਦੇ ਆ। ਗੱਲ ਇਹ ਆ, ਹੁਣ ਗੈਸ ਦੀਆਂ ਪਾਈਪਲਾਈਨਾਂ ਤਾਂ ਸਾਡੇ ਖੇਤਾਂ 'ਚੋਂ ਲੰਘਦੀਆਂ ਨੇ, ਪਰ ਥਰਮਲ ਦੇ ਵਿੱਚ ਕੋਲਾ ਹੈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਜੇ ਗੈਸ ਦੀ ਪਾਈਪਲਾਈਨ ਪਹੁੰਚ ਹੀ ਗਈ ਹੈ ਤੇ ਥਰਮਲ ਦੀ ਸਵਾਹ ਸਾਡੇ ਸਿਰਾਂ ਤੇ ਡਿੱਗਦੀ ਆ, ਉਹ ਕਿੱਦਣ ਸੋਚੋਗੇ ਤੁਸੀਂ? ਹੁਣ ਅੱਜ ਦੀ ਗੱਲ ਤਾਂ ਇਹ ਵੀ ਸਾਰੇ ਪੰਜਾਬ 'ਚ ਅੱਗ ਲੱਗੀ ਹੋਈ ਹੈ। ਇਹ ਮੁੱਦਾ ਹੋਰ ਲਫ਼ਜ਼ ਹੈ, ਮੁੱਦਾ ਛੋਟਾ ਲਫ਼ਜ਼ ਹੋ ਗਿਆ, ਇਹ ਤੇ ਸਾਡੇ ਘਰਾਂ ਨੂੰ ਅੱਗ ਲਾਤੀ। ਹੁਣ ਅਸੀਂ ਭੱਜੇ ਫਿਰਦੇ ਹਾਂ, ਚਮਕੌਰ ਸਾਹਿਬ ਵਾਲੇ ਭੱਜੇ ਫਿਰਦੇ ਆ, ਲੁਧਿਆਣੇ ਵਾਲੇ ਭੱਜੇ ਫਿਰਦੇ ਆ, ਜੀਰਾ ਸ਼ਰਾਬ ਫੈਕਟਰੀ ਵਾਲੇ ਭੱਜੇ ਫਿਰਦੇ ਆ, ਹੁਣ ਤਲਵੰਡੀ ਅਕਲੀਆ ਆ ਗਿਆ। ਸਾਰੇ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਚੌਥੇ ਰੇਟ ਤੇ ਇੰਡਸਟਰੀ ਨੂੰ ਵੇਚਣ ਦੇ ਲਈ ਰਾਹ ਪਿਛਲੀ ਸਰਕਾਰ ਖੋਲ੍ਹ ਗਈ ਸੀ ਕਾਂਗਰਸ ਦੀ, ਕੈਪਟਨ ਅਮਰਿੰਦਰ ਸਿੰਘ ਵੇਲੇ। ਉਹਦੇ ਚੋਂ ਇਹ ਸਾਰੇ ਸੱਪ ਜਿਹੜੇ ਆ ਨਿਕਲਦੇ ਪਏ ਆ। ਦੂਸਰੀ ਵੱਡੀ ਗੱਲ, ਹੁਣ ਇਹ ਸਰਕਾਰਾਂ ਨੂੰ ਸੂਤ ਵੀ ਆ ਗਿਆ, ਉਹ ਚਾਹੁੰਦੇ ਨੇ ਪੰਜਾਬ ਦੇ ਵਿੱਚੋਂ ਹਾਈਵੇ ਕੱਢ ਦਿਓ, ਉਹ ਮੈਥ ਦੀ ਕਾਪੀ ਵਾਂਗਰ ਐ ਨੂੰ ਵੀ ਲਾਈਨਾਂ ਮਾਰ ਦਿਓ, ਐ ਨੂੰ ਵੀ ਲਾਈਨਾਂ ਮਾਰ ਦਿਓ। ਉਹਦੇ ਨਾਲ ਇਹਦੇ ਕੰਢਿਆਂ ਦੇ ਉੱਤੇ ਦੂਜੇ ਸ਼ਹਿਰਾਂ ਦੇ ਲੋਕ ਆਉਣਗੇ। ਸਾਡਾ ਜਿਹੜਾ ਇੱਕ ਪੰਜਾਬ ਦੀ ਆਪਣੀ ਦਿੱਖ ਸੀ, ਇੱਕ ਡੈਮੋਕ੍ਰੇਸੀ ਦੇ ਵਿੱਚ ਸਾਡਾ ਹੱਕ ਸੀ, ਉਹ ਮਨਫੀ ਕਰ ਦਿਓ, ਉਹ ਜ਼ੀਰੋ ਕਰ ਦਿਓ। ਔਰ ਇੰਡਸਟਰੀ ਨੂੰ ਲਿਆਉਣਾ ਵੀ ਉਹਦੇ ਚੱਕਰ ਦੇ ਵਿੱਚ ਹੀ ਆ, ਕਿਉਂਕਿ ਪਹਿਰੇਦਾਰੀ ਕਰਨ ਵਾਲਾ ਕੋਈ ਨਹੀਂ। ਹੁਣ ਜਦੋਂ ਚੰਡੀਗੜ੍ਹ ਬਣਾਉਣਾ ਆ, 50 ਸਾਲ ਦੀ ਪਲੈਨਿੰਗ ਚਾਹੀਦੀ ਹੈ ਤੇ 9000 ਏਕੜ ਨਾਲ ਪ੍ਰਧਾਨ ਮੰਤਰੀ ਇੱਕ ਪਾਲਿਸੀ ਲਿਆ ਕੇ, ਕਾਰਬੂਜ਼ੀਅਰ ਨੂੰ ਲਿਆ ਕੇ ਸ਼ੁਰੂ ਕਰਦਾ ਹੈ। ਇੱਥੇ ਪਤਾ ਨਹੀਂ ਕੋਈ ਸੁੱਤਾ ਹੈ, ਕੋਈ ਜਾਗਦਾ ਹੈ, ਉੱਠ ਕੇ ਕਹਿ ਦਿੱਤਾ ਜੀ ਆਹ 25,000 ਏਕੜ 'ਚ ਅਸੀਂ ਕਲੋਨੀ ਕੱਟਾਂਗੇ। ਏਕੜ ਤਾਂ 25,000 ਨੇ, ਕੱਟਾਂਗੇ ਕਲੋਨੀ। ਵੀ ਜਿੱਥੇ ਕਲੋਨੀ ਕੱਟਣੀ ਹੈ, ਉੱਥੇ ਪਿੰਡ ਨੇ, ਉੱਥੇ ਲੋਕ ਪੁਸ਼ਤਾਂ ਤੋਂ ਵੱਸ ਰਹੇ ਨੇ। ਜੋਧਾਂ, ਮਨਸੂਰਾਂ, ਸਰਾਭਾ ਪਿੰਡ, ਉਹ ਇੰਨੇ ਸੋਹਣੇ ਪਿੰਡ। ਮੈਂ ਲੁਧਿਆਣੇ ਰਹਿਣਾ, ਲੁਧਿਆਣੇ ਦੇ ਚੰਗੇ ਇਲਾਕੇ ਦੇ ਵਿੱਚ ਰਹਿਣਾ, ਪਰ ਜੇ ਤੁਸੀਂ ਮੈਨੂੰ ਪੁੱਛੋ, ਮੇਰੇ ਇਲਾਕੇ ਨਾਲੋਂ ਵੀ ਸੋਹਣਾ ਪਿੰਡ ਸਰਾਭਾ ਆ। ਉੱਥੇ ਲੋਕ ਵੱਸਦੇ ਪਏ ਆ, ਉੱਥੇ ਘਰਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਲੋਕ ਹੈ, ਲੋਕ ਬਾਹਰ ਪੜ੍ਹਨ ਗਏ ਹੋਏ ਹੈ। ਤੁਸੀਂ ਵੱਸਦਿਆਂ ਨੂੰ ਕਹਿੰਦੇ ਹੋ ਤੁਹਾਨੂੰ ਉਜਾੜ ਕੇ ਅਸੀਂ ਨਵਾਂ ਘਰ ਦੇਣਾ। ਕਾਰਨ ਸੌਦੇ ਦਿੱਲੀ ਮਾਰੇ ਆ, ਦਿੱਲੀ ਤੋਂ ਕਟੜਾ ਹਾਈਵੇ ਆ ਗਿਆ। ਹੁਣ 14 ਜ਼ਿਲ੍ਹੇ ਹਰਿਆਣੇ ਨੇ ਗਵਾਏ NCR ਦੇ ਨਾਂ ਤੇ। ਹੁਣ ਇਹ ਸੈਟਲਾਈਟ ਸਿਟੀ ਦੇ ਨਾਂ ਤੇ ਸਾਡੀ ਜ਼ਮੀਨ ਤੇ ਦਿੱਲੀ ਵਾਲਿਆਂ ਨੂੰ ਸਬਜ਼ ਬਾਗ ਵਿਖਾ ਕੇ ਇੱਥੇ ਕਲੋਨੀਆਂ ਕੱਟ ਕੇ ਵੇਚਣਾ ਚਾਹੁੰਦੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਵੀ ਪਲਾਟ ਹੋਣਗੇ। ਤਾਂ ਇਹਦੇ ਵਿੱਚ ਜੇ ਤੁਹਾਨੂੰ ਮੈਂ ਸੌਖੇ ਲਫ਼ਜ਼ਾਂ 'ਚ ਦੱਸਾਂ, ਜੋ ਇਜ਼ਰਾਈਲ ਪੈਲਸਟਾਈਨ ਨਾਲ ਕਰਦਾ ਪਿਆ ਆ, ਉਹ ਸਾਡੀਆਂ ਸਰਕਾਰਾਂ ਪੰਜਾਬ ਦੇ ਲੋਕਾਂ ਨਾਲ ਕਰਦੇ ਪਏ। ਉਹਨਾਂ ਨੂੰ ਪੰਜਾਬੀ ਤੋਂ ਤਕਲੀਫ ਹੈ, ਸਾਡੇ ਲੋਕ ਖੜ੍ਹਦੇ ਨੇ ਸਰਕਾਰਾਂ ਮੂਹਰੇ, ਉਸ ਗੱਲ ਤੋਂ ਤਕਲੀਫ ਹੈ। ਸਾਡੇ ਲੋਕ ਸਰਕਾਰਾਂ ਨਹੀਂ ਬਣਨ ਦਿੰਦੇ, ਆਪਣੀ ਮਰਜ਼ੀ ਨਾਲ ਬਣਾਉਂਦੇ ਨੇ, ਔਰ ਸਾਡੇ ਲੋਕ ਸਰਕਾਰਾਂ ਪੁੱਟਣੀਆਂ ਜਾਣਦੇ ਨੇ, ਇਸ ਗੱਲ ਦੀ ਤਕਲੀਫ ਹੈ। ਉਹ ਖਿੱਤੇ ਦੇ ਪਾਣੀ ਖੋਹ ਕੇ, ਖਿੱਤੇ ਦੀ ਜ਼ਮੀਨ ਖੋਹ ਕੇ ਮਾਲਕਾਂ ਨੂੰ, ਸਭ ਤੋਂ ਅਮੀਰ ਕੌਮ ਆ ਪੂਰੀ ਦੁਨੀਆ ਦੇ ਵਿੱਚ, ਅਸੀਂ ਇਸ ਸਾਫ਼ ਸੁਥਰੇ ਪਾਣੀ ਦੇ ਮਾਲਕ ਸੀ, ਅੱਜ ਵੀ ਹੈਗੇ ਆਂ, ਪਾਣੀ ਗੰਦਾ ਹੋ ਗਿਆ। ਇਸ ਜ਼ਮੀਨ ਦੇ ਮਾਲਕ ਆਂ। ਇਹ ਕੂੜੇ ਦੇ ਢੇਰਾਂ ਤੋਂ ਉੱਠ ਕੇ ਆ ਕੇ ਪੰਜਾਬ ਦੇ ਲੋਕਾਂ ਨੇ ਥੋੜ੍ਹੀ ਜਿਹੀ ਜਗ੍ਹਾ ਦਿੱਤੀ ਸੀ। ਅੱਜ ਪੰਜਾਬ ਦੇ ਲੋਕਾਂ ਨੂੰ ਪਤਾ ਕੀ ਆ, ਪਬਲਿਕ ਹੀਅਰਿੰਗ ਹੋਣੀ ਹੈ 14 ਨੂੰ, ਪਹਿਲਾ ਬਿਆਨ ਕੀ ਹੋਊਗਾ? ਜਿਹੜੀ ਆ ਫੈਕਟਰੀ ਵਾਲੇ ਇੱਥੇ ਆਉਣਗੇ, ਸਾਨੂੰ ਮਾਲਕਾਂ ਨੂੰ ਦੱਸਣਗੇ ਜੀ ਅਸੀਂ ਨਾ ਤੁਹਾਨੂੰ ਪਾਣੀ ਦਵਾਂਗੇ। ਚਮਕੌਰ ਸਾਹਿਬ ਵੀ ਇਹਨਾਂ ਦੇ ਬੰਦੇ ਨੇ ਇਹ ਕਿਹਾ। ਉਹ ਮੈਂ ਕਿਹਾ ਪਾਣੀ ਤਾਂ ਤੁਸੀਂ ਸਾਡਾ ਖੋਹਣ ਲੱਗੇ ਹੋ। ਤੇ ਕਹਿੰਦਾ ਜੀ ਪਾਣੀ ਦਵਾਂਗੇ, ਉਹ ਜਾਨਵਰਾਂ ਲਈ ਠੀਕ ਹੋਊਗਾ, ਬੰਦਿਆਂ ਲਈ ਨਹੀਂ ਠੀਕ ਹੋਊਗਾ। ਏਡੀ ਹਿੰਮਤ ਵੀ ਇਹ ਰੱਖਣ ਲੱਗ ਪਏ ਆ, ਕਿਉਂਕਿ ਪਿੱਛੇ ਸਰਕਾਰਾਂ ਖੜ੍ਹੀਆਂ, ਪਿੱਛੇ ਭਗਵੰਤ ਮਾਨ ਖੜ੍ਹਾ, ਵਿਕ ਗਿਆ ਉਹ। SYL ਦੇ ਉੱਤੇ ਉਹਦਾ ਬਿਆਨ ਆਪਾਂ ਸਾਰਿਆਂ ਨੇ ਵੇਖ ਲਿਆ। ਉਹ ਬੰਦਾ ਮਾਈਕ ਦੇ ਉੱਤੇ ਡਿੱਗਣ ਲੱਗਾ ਕਹਿਣ ਡਿਆ ਆ ਵੀ ਸਾਨੂੰ ਸਾਡਾ ਪਾਣੀ ਦੇ ਦਿਓ, ਫੇਰ ਭਾਵੇਂ ਤੁਸੀਂ ਨਾ ਜੀ ਮੱਧ ਪ੍ਰਦੇਸ਼ ਦੇ ਤੱਕ ਲੈ ਜਾਓ। ਉਹਨੂੰ ਹਰਿਆਣੇ ਦੇ ਨਾਲ ਦੀ ਸਟੇਟ ਮੱਧ ਪ੍ਰਦੇਸ਼ ਦਿਖਣ ਡਈ ਆ ਬੋਲਦੇ ਨੂੰ। ਔਰ ਸਾਡੀ ਲੜਾਈ, ਇਹ ਦੁਨੀਆ ਕੁਦਰਤ ਨੇ ਪਾਣੀ ਦਿੱਤਾ, ਪਾਣੀ ਵੱਧ ਘੱਟ ਦੀ ਲੜਾਈ ਨਹੀਂ ਆ, ਰਾਈਪੇਰੀਅਨ ਦੀ ਲੜਾਈ ਹੈ। ਤੁਸੀਂ ਆਮੂ ਦਰਿਆ ਜਿੱਥੋਂ ਨਿਕਲਦਾ ਆ, ਉਹਨੂੰ ਚੱਕ ਕੇ ਤੁਸੀਂ ਪੰਜਾਬ ਬਾਰਡਰ ਦੇ ਲਾਗੇ ਨਹੀਂ ਲਿਆ ਸਕਦੇ। ਜੇ ਸਤਲੁਜ ਜਿੱਥੋਂ ਵਗਦਾ, ਜਿੱਥੇ ਕੁਦਰਤ ਨੇ ਪਾਣੀ ਦਿੱਤਾ, ਰਾਈਪੇਰੀਅਨ ਦੀ ਲੜਾਈ ਦੇ ਵਿੱਚ ਹੱਕ ਉਹਨਾਂ ਦਾ, ਰੁੜ੍ਹਦੇ ਵੀ ਉਹੀ ਆ। ਔਰ ਹਜ਼ਾਰਾਂ ਸਾਲਾਂ ਦੇ ਵਿੱਚ ਜਿੰਨੀਆਂ ਅਲਾਮਤਾਂ ਆਈਆਂ, ਉਹ ਸਾਨੂੰ ਆਹ 47 ਤੋਂ ਬਾਅਦ ਹੀ ਨਹੀਂ ਸਾਹ ਲੈਣ ਦੇਣ ਡਈਆਂ। ਤਾਂ ਹੁਣ ਜੇ ਤੁਹਾਡੇ ਇੱਥੇ ਵੀ ਆਪਾਂ ਖੜ੍ਹੇ ਹਾਂ, ਇੱਥੇ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਜਿਹੜੀ ਦਿਨਚਰਿਆ ਆ, ਉਹ ਸੋਹਣੀ ਲੰਘਣੀ ਚਾਹੀਦੀ ਹੈ। ਪਰ ਇੱਥੇ ਕੀ ਪ੍ਰੋਬਲਮ ਹੈ? ਵੱਡੀ ਗੱਲ ਕੀ ਹੈ? ਇੱਥੇ ਸਾਡੇ ਨਾਨਕੇ ਦਾਦਕਿਆਂ ਦਾ ਨਹੀਂ ਪਤਾ ਵੀ 6 ਮਹੀਨੇ ਬਾਅਦ ਇੱਥੇ ਹੋਣਗੇ ਕਿ ਨਹੀਂ ਹੋਣਗੇ। ਮੈਂ ਕਹਿੰਦਾ ਲੋਕ 47 ਤੋਂ ਬਾਅਦ ਜਦੋਂ ਜਥੇ ਨਾਲ ਜਾਂਦੇ ਆ ਨਾ, ਉੱਥੇ ਆਪਣੇ ਪਿੰਡ ਲੱਭ ਲੈਂਦੇ ਆ। ਉਹ ਕਹਿ ਦਿੰਦੇ ਵੀ ਇੱਥੇ ਮੋਰ ਹੁੰਦਾ ਸੀ। ਲੋਕਾਂ ਨੇ 60-60 ਸਾਲ ਬਾਅਦ ਉਹ ਮੋਰ ਦੇਖ ਲਿਆ ਜਾ ਕੇ, ਉਹ ਘਰ ਹੈਗੇ ਸੀ। ਪਰ ਜਿਹੜਾ ਆਜ਼ਾਦ ਮੁਲਕ ਜਿਹਦਾ ਅਸੀਂ ਹਿੱਸਾ ਬਣੇ ਆ, ਸਾਡੇ ਪਿੰਡਾਂ ਨੂੰ ਖਤਰਾ ਹੋ ਗਿਆ। ਅੱਜ ਮੱਤੇਵਾੜੇ ਦੇ ਲੋਕਾਂ ਨੂੰ ਉਜਾੜਿਆ ਜਾ ਰਿਹਾ। ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਵੀ ਉੱਥੇ ਪ੍ਰੋਜੈਕਟ ਨਹੀਂ ਆਇਆ, ਜ਼ਮੀਨ ਪਿੰਡ ਨੂੰ ਵਾਪਸ ਦੇ ਦਿਓ, ਉਹ ਵੀ ਪੰਚਾਇਤੀ ਜ਼ਮੀਨ, ਉਹ ਵਾਹੁੰਦੇ ਸੀ ਕਿਰਤੀ ਲੋਕ ਪਿੰਡ ਦੇ। ਅੱਜ ਉਹਨਾਂ ਲੋਕਾਂ ਨੂੰ ਉਜਾੜਿਆ ਜਾ ਰਿਹਾ, ਸਾਡਾ ਪਾਣੀ ਖੋਹ ਲਿਆ। ਔਰ ਇੱਕ ਹੋਰ ਵੱਡੀ ਗੱਲ ਆ, ਕੱਲ੍ਹ ਨੂੰ ਮੁਆਵਜ਼ਾ, ਜਦੋਂ ਅਸੀਂ ਇਸ ਫੈਕਟਰੀ ਵਾਲਿਆਂ ਨਾਲ ਲੜਦੇ ਹਾਂ, ਮੁਆਵਜ਼ਾ ਵੀ ਪੰਜਾਬ ਸਰਕਾਰ ਫੈਕਟਰੀ ਵਾਲਿਆਂ ਨੂੰ ਦਿੰਦੀ। ਇਹਨਾਂ ਨੇ ਜੀਰੇ ਇਹ ਕੰਮ ਕੀਤਾ। ਇਹ ਮੈਂ ਕਹਿੰਦਾ ਬਹੁਤ ਚੰਗੇ ਲੋਕ ਆ, ਜਾਣਦੇ ਨੇ, ਨਹੀਂ ਤਾਂ ਲੁਧਿਆਣੇ ਤਾਂ 40 ਸਾਲ ਤੋਂ, 13 ਸਾਲ ਤੋਂ ਗੈਰ ਕਾਨੂੰਨੀ ਪਾਣੀ ਬੁੱਢੇ ਦਰਿਆ 'ਚ ਪਾ ਰਹੇ ਆ। ਲੋਕ ਰੋਹ ਛੱਡੋ, ਹੁਣ ਤਾਂ ਕੋਰਟ ਨੇ ਵੀ ਕਹਿ ਦਿੱਤਾ, ਹੁਣ ਤਾਂ ਕੋਰਟ ਰੋਹ ਵੀ ਆ ਗਿਆ, ਕੋਰਟ ਦੀ ਰਾਏ ਵੀ ਆ ਗਈ, ਪਰ ਸਰਕਾਰ ਨਾਲ ਖੜ੍ਹ ਕੇ ਕਹਿਣ ਡਈ ਆ। ਸੰਜੀਵ ਅਰੋੜਾ ਜਿੱਤਿਆ ਨਾ, ਸੰਜੀਵ ਅਰੋੜਾ ਨਾਲ ਖੜ੍ਹ ਕੇ ਸਾਨੂੰ ਨਹੀਂ ਕਹਿੰਦਾ ਤੁਹਾਡਾ ਹੱਲ ਕਰਾਵਾਂਗੇ, ਤੁਹਾਨੂੰ ਕੈਂਸਰ ਹੋ ਰਿਹਾ ਆ। ਫੈਕਟਰੀ ਵਾਲਿਆਂ ਨੂੰ ਕੱਲ੍ਹ ਕਹਿੰਦਾ ਕੋਈ ਨਹੀਂ, ਤੁਹਾਡਾ ਹੱਲ ਕਰਾਵਾਂਗੇ। ਇਹ ਹਾਲਾਤ ਹੈ। ਮੈਨੂੰ ਲੱਗਦਾ ਜਦੋਂ ਅੱਤ ਹੋ ਜਾਂਦੀ ਹੈ ਨਾ, ਫਿਰ ਲੋਕ ਉੱਠ ਖੜ੍ਹਦੇ ਆ, ਫਿਰ ਲੋਕ ਜਿੱਤਦੇ ਆ। ਇਹ ਸਰਕਾਰ ਨੂੰ ਪੁੱਟ ਕੇ ਸੁੱਟਾਂਗੇ। ਦੇਖੋ ਜੀ, ਸਰਕਾਰਾਂ ਨੂੰ ਸਾਡੀ ਜ਼ਮੀਨ ਦੀਂਹਦੀ ਹੈ, ਸਾਡਾ ਪਾਣੀ ਦੀਂਹਦਾ ਹੈ। ਇਸ ਖਿੱਤੇ ਦੇ ਵਿੱਚ ਸਾਡੇ ਲੋਕ ਜਿਹੜੇ ਆ ਉਹ ਨਜ਼ਰ ਨਹੀਂ ਆਉਂਦੇ।
ਔਰ ਬਠਿੰਡੇ ਨੇ ਤਾਂ ਪਹਿਲਾਂ ਸੰਤਾਪ ਭੋਗਿਆ। ਤੁਸੀਂ ਯਕੀਨ ਮੰਨਿਓ, ਜਦੋਂ 30 ਸਾਲ ਦਾ ਕੈਂਸਰ ਝੱਲਣ ਤੋਂ ਬਾਅਦ ਚਿਮਨੀਆਂ ਥਰਮਲ ਦੀਆਂ ਡਿੱਗਦੀਆਂ ਨੇ, ਤੇ ਇਹ ਜਿਹੜੀ ਨਵੀਂ ਸਰਕਾਰ ਬਣੀ ਹੈ, ਇਹਦੇ ਦਿਮਾਗ ਦੇ ਵਿੱਚ ਸਾਰਿਆਂ ਨਾਲੋਂ ਪਹਿਲੀ ਗੱਲ ਕੀ ਆਉਂਦੀ ਹੈ ਵੀ ਲੁਧਿਆਣੇ ਜਿਹੜਾ ਮੱਤੇਵਾੜਾ ਕੈਂਸਲ ਹੋਇਆ, ਉਹ ਬਠਿੰਡੇ ਲੈ ਆਈਏ। ਉੱਥੇ ਵੀ ਲੜਾਈ ਸੀ, ਉੱਥੇ ਵੀ ਜੰਗਲ 5000 ਏਕੜ ਦਾ ਤੇ ਸਤਲੁਜ ਦੇ ਕੰਢੇ ਤੋਂ ਉੱਨ ਰੰਗਣਿਆਂ ਨੂੰ ਫੈਕਟਰੀਆਂ ਲਾ ਕੇ ਦੇਣ ਲੱਗੇ ਸੀ। ਦੁਨੀਆ 'ਚ ਕਿਤੇ ਨਹੀਂ ਹੋਇਆ। ਕੋਈ ਬੰਦਾ ਸੁਖਣਾ ਲੇਕ ਦੇ ਕੰਢੇ ਤੇ ਖੜ੍ਹਾ ਹੋ ਕੇ ਇਹ ਨਹੀਂ ਕਹਿ ਸਕਦਾ ਵੀ ਜੀ ਮੈਂ ਇੱਥੇ ਉੱਨ ਰੰਗੂੰਗਾ, ਤੁਹਾਨੂੰ ਨੌਕਰੀਆਂ ਦਊਂਗਾ। ਪਰ ਪੰਜਾਬ 'ਚ ਇਹ ਸਾਰੀ ਜਗ੍ਹਾ ਤੇ ਹੋਇਆ। ਸਾਡੇ ਡੈਮਾਂ ਦੇ ਕੰਢੇ ਤੇ ਫੈਕਟਰੀਆਂ ਲਾਉਣ ਦੀ ਗੱਲ ਕਹੀ। ਇਹਨਾਂ ਦੇ ਇੱਕ ਰਾਜ ਸਭਾ ਮੈਂਬਰ ਆ ਦਿੱਲੀ ਤੋਂ, ਉਹਨਾਂ ਨੇ ਕਿਹਾ ਵੀ ਮੱਤੇਵਾੜਾ ਕੈਂਸਲ ਹੋ ਗਿਆ, ਹੁਣ ਅਸੀਂ ਪਠਾਨਕੋਟ ਜਾਂ ਰੋਪੜ ਲੈ ਜਾਵਾਂਗੇ। ਹੁਣ ਪਠਾਨਕੋਟ ਤਾਂ ਰੋਪੜ ਕੀ ਹੈ, ਡੈਮਾਂ ਦਾ ਪਾਣੀ ਹੈ। ਉਹ ਨਹੀਂ ਲੱਗਣ ਦਿੱਤਾ, ਲੋਕ ਰੋਹ ਸੀ। ਫੇਰ ਉਹ ਕਹਿੰਦੇ ਜੀ ਬਠਿੰਡੇ ਲੈ ਜਾਂਦੇ ਹਾਂ, ਝੀਲ ਵਾਲਾ ਪਾਣੀ ਖਾਲੀ ਪਿਆ ਹੈ। ਕਿਉਂਕਿ ਅਸੀਂ ਮੱਤੇਵਾੜਾ ਕੈਂਸਲ ਕਰਾਇਆ ਸੀ, ਅਸੀਂ ਉਹ ਲਗਾਤਾਰ ਲੜਦੇ ਰਹੇ ਉਹਦੇ ਤੇ। ਉਹ ਪ੍ਰੋਜੈਕਟ ਫਿਰ ਭਾਰਤ ਸਰਕਾਰ ਨੇ ਪੰਜਾਬ 'ਚੋਂ ਕੈਂਸਲ ਕਰ ਦਿੱਤਾ। ਬਠਿੰਡੇ ਲੋਕ ਆਲਰੇਡੀ ਉਹਦੇ ਤੋਂ ਲੜਦੇ ਪਏ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਉੱਥੇ ਕੋਈ ਦਰਖਤ ਲਾ ਕੇ ਬਾਇਓਡਾਇਵਰਸਿਟੀ ਪਾਰਕ ਬਣਾਓ ਤਾਂ ਕਿ ਮੱਲ੍ਹਮ ਲੱਗ ਸਕੇ। ਪਰ ਇਹਨਾਂ ਨੇ ਜਿਵੇਂ ਉਹ ਮਾੜਾ ਜਾਨਵਰ, ਜਿਵੇਂ ਉਹ ਕੁੱਤਾ ਜਰਾਬਾਂ ਇਕੱਠੀਆਂ ਕਰਕੇ ਨਹੀਂ ਲੈ ਆਉਂਦਾ, ਪੰਜਾਬ ਦੇ ਵਿੱਚ ਸਾਡੇ ਮੰਤਰੀਆਂ ਨੇ ਇਹ ਕੰਮ ਕੀਤਾ। ਜਿਹੜੀ ਇੰਡਸਟਰੀ ਨੂੰ ਕੋਈ ਨਹੀਂ ਝੱਲਦਾ, ਇਹ ਸਾਊਥ 'ਚ ਜਾਂਦੇ ਆ ਜੀ ਆਪਣੇ ਲਈ ਤਾਂ ਇਹ ਨੈਚੁਰੋਪੈਥੀ ਲਈ ਜਾਂਦੇ ਆ ਵੀ ਉੱਥੇ ਜਾ ਕੇ ਅਸੀਂ ਆਪਣੇ ਇਲਾਜ ਕਰਾਉਣੇ ਨੇ। ਉੱਥੋਂ ਦੀ ਫਾਰਮਾਸਿਊਟੀਕਲ ਇੰਡਸਟਰੀ ਨੂੰ ਸੱਦਾ ਦੇ ਕੇ ਆਏ ਵੀ ਅਸੀਂ ਬਠਿੰਡੇ ਝੀਲਾਂ ਦੇ ਪਾਣੀ ਦੇ ਕੰਢੇ ਤੇ ਤੁਹਾਨੂੰ ਲਾ ਦਿੰਦੇ ਆ। ਉੱਥੇ ਵੀ ਲੋਕਾਂ ਨੇ ਵਿਰੋਧ ਕੀਤਾ, ਪਬਲਿਕ ਐਕਸ਼ਨ ਕਮੇਟੀ ਨੇ ਵਿਰੋਧ ਕੀਤਾ, ਅਲਾਮਤ ਟਲੀ। ਪਰ ਅਲਾਮਤ ਹੁਣ ਲੋਕ ਤੇ ਆਪਣੀ ਅਲਾਮਤ, ਹੁਣ ਇੱਥੇ ਆਪਾਂ ਪਿੰਡ ਅਕਲੀਆ ਖੜ੍ਹੇ ਆ, ਇਹ ਲੋਕ ਪਹਿਲਾਂ ਹੀ ਝੰਬੇ ਪਏ ਆ। ਲੜਾਈ ਤਾਂ ਸਾਡੀ ਇਹ ਆ ਵੀ ਥਰਮਲ ਜਿਹੜਾ ਆ, ਇਹ ਗੈਸ ਤੇ ਜਾਂ ਤਾਂ ਲੱਗਣਾ ਨਹੀਂ ਸੀ ਚਾਹੀਦਾ, ਜੇ ਲੱਗ ਗਿਆ ਤੇ ਇਹ ਗੈਸ ਤੇ ਹੋਣਾ ਚਾਹੀਦਾ ਆ। ਬਾਕੀ ਭਾਰਤ ਦੇ ਵਿੱਚ, ਗੁਜਰਾਤ ਦੀ ਰਾਜਧਾਨੀ ਦੇ ਵਿੱਚ ਜਿਹੜਾ ਥਰਮਲ ਆ, ਉਹ ਅੱਜ ਤੋਂ 15 ਸਾਲ ਪਹਿਲਾਂ ਗੈਸ ਤੇ ਹੋ ਗਿਆ ਸੀ। ਇਹ ਮੋਰਚੇ ਦੀ ਸ਼ੁਰੂਆਤ ਇੱਕ ਜੇਤੂ ਲੜੀ ਦੇ ਨਾਲ ਹੋਈ ਆ। ਮੈਂ ਇੱਥੇ ਅੱਜ ਇਕੱਠ ਵੇਖ ਲਿਆ, ਲੋਕਾਂ ਦਾ ਰੋਹ ਦੇਖ ਲਿਆ। ਲੋਕਾਂ ਨੂੰ ਗੁੱਸਾ ਕਿਉਂ ਨਾ ਆਵੇ ਨਾ, ਜਦੋਂ ਉਹਨਾਂ ਦੇ ਬੱਚਿਆਂ ਤੱਕ ਅੱਗ ਆਉਂਦੀ ਹੈ, ਉਹ ਮਰੇ ਪਏ ਆ, ਕਿਉਂ ਨਹੀਂ ਲੜਨਗੇ? ਔਰ ਇਹ ਧਰਤੀ, ਇਹ ਸਾਡਾ ਪੰਜਵਾਂ ਤਖਤ, ਸਾਡੇ ਤਖਤ ਤੇ ਹਮਲਾ ਕੀਤਾ। ਤੁਸੀਂ ਮੱਤੇਵਾੜਾ ਹਮਲਾ ਕੀਤਾ, ਉਹ 10ਵੇਂ ਗੁਰੂ ਸਾਹਿਬ ਦੇ ਨਾਲ ਰਿਲੇਟਡ ਖਿੱਤਾ ਸੀ। ਹਾਂ, ਤੁਸੀਂ ਇੱਥੇ ਇਹਦਾ ਤਲਵੰਡੀ ਸਾਬੋ ਮੋਰਚਾ, ਸਾਡਾ ਪੰਜਵਾਂ ਤਖਤ ਆ, ਇੱਥੇ ਮਿਠਾਈਸਰ ਸਾਹਿਬ ਗੁਰਦੁਆਰਾ ਆ, ਤੁਸੀਂ ਛੱਡਿਆ ਹੀ ਕੁਛ ਨਹੀਂ। ਤੁਸੀਂ ਅਕੀਦਾ ਦੀ ਸਾਡੀ ਥਾਂ ਨਹੀਂ ਛੱਡੀ। ਚਮਕੌਰ ਸਾਹਿਬ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਥਾਂ ਆ। ਮੱਤੇਵਾੜੇ ਨੂੰ ਕਹਿੰਦੇ ਫਤਿਹਗੜ੍ਹ ਸਾਹਿਬ ਲੈ ਜਾਵਾਂਗੇ। ਅਸੀਂ ਸਾਰੇ ਜਾਣਦੇ ਆ ਵੀ ਸਾਡੇ ਲਈ ਕਿਹੋ ਜਿਹੇ ਇਹ ਥਾਵਾਂ ਨੇ। ਜਦੋਂ ਸਾਡੀ ਗੱਲ ਆਉਂਦੀ ਹੈ, ਕਹਿੰਦੇ ਜੀ ਪੰਜਾਬ ਰਿਮੋਟ ਹੈ, ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਫਲਾਣਾ ਆ। ਜਦੋਂ ਇੰਡਸਟਰੀ ਲਾਉਣ ਦੀ ਗੱਲ ਆਉਂਦੀ ਹੈ, ਪੂਰੇ ਇੰਡੀਆ 'ਚ ਰਾਜਸਥਾਨ ਖਾਲੀ ਪਿਆ। ਚਲੇ ਜਾਓ ਉੱਥੇ, ਉਹ ਸਾਡੇ ਭਰਾ ਹੀ ਨੇ, ਉਹਨਾਂ ਨੂੰ ਨੌਕਰੀਆਂ ਦਿਓ। ਪੂਰੇ ਇੰਡੀਆ ਦੇ ਵਿੱਚ ਸਭ ਤੋਂ ਗਰੀਬ ਲੋਕ ਨੇ ਉੱਥੇ ਇਸ ਵੇਲੇ, ਇੱਕ ਖਿੱਤਾ ਕਾਫੀ। ਉਹ ਵਿਚਾਰੇ ਊਠ ਵਾਲੀਆਂ ਗੱਡੀਆਂ ਲੈ ਕੇ ਪੰਜਾਬ 'ਚ ਮੰਗਦੇ ਫਿਰਦੇ ਨੇ।
ਉੱਥੇ ਨੌਕਰੀਆਂ ਦਿਓ ਉਹਨਾਂ ਨੂੰ, ਤਗੜੇ ਕਰੋ ਉੱਥੇ। ਮੈਂ ਉਹਨਾਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ, ਪਰ ਉੱਥੇ ਬਹੁਤ 4-4 ਕਿਲੋਮੀਟਰ, 4-4 ਘੰਟੇ ਤੱਕ ਆਪਾਂ ਟਰੈਵਲ ਕਰਦੇ ਹਾਂ, ਜ਼ਮੀਨ ਖਾਲੀ ਪਈ ਹੈ ਉੱਥੇ, ਉੱਥੇ ਐਗਰੀਕਲਚਰ ਨਹੀਂ ਹੋ ਸਕਦੀ। ਪਰ ਇਹ ਕਿਹੜੀ ਕਨਸਪੀਰੇਸੀ ਹੈ ਵੀ ਤੁਸੀਂ ਹੱਸਦੇ ਵਸਦਿਆਂ ਨੂੰ ਉਜਾੜ ਕੇ ਉੱਥੇ ਤੁਸੀਂ ਫੈਕਟਰੀਆਂ ਲਾਉਣੀਆਂ ਨੇ, ਮੁਲਕ ਉਹਦੇ ਨਾਲ ਚੱਲਣਾ। ਇੱਥੇ 14 ਤਰੀਕ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਬੜਾ ਚੰਗਾ ਸਬੱਬ ਆ ਕਿ ਪਬਲਿਕ ਹੀਅਰਿੰਗ ਪਹਿਲਾਂ ਲੁਕਾ ਕੇ ਹੁੰਦੀ ਸੀ, ਹੁਣ ਚਮਕੌਰ ਸਾਹਿਬ ਪਬਲਿਕ ਹੀਅਰਿੰਗ ਹੋਈ ਆ। ਉਹ ਸਾਡਾ ਹੱਕ ਆ, ਕਾਨੂੰਨ 'ਚ ਜਿੰਨਾ ਬਚਿਆ ਹੱਕ ਆ ਵੀ ਅਸੀਂ ਦੱਸਣਾ ਹੁੰਦਾ ਆ ਵੀ ਇਹ ਫੈਕਟਰੀ ਲੱਗੇ ਕਿ ਨਾ ਲੱਗੇ। ਪੂਰੇ ਪੰਜਾਬ ਨੂੰ ਅਸੀਂ ਸੱਦਾ ਦਿੱਤਾ ਆ, ਕਿਉਂਕਿ ਇਹ ਸਾਡਾ ਪੂਰੇ ਪੰਜਾਬ ਦਾ ਮੁੱਦਾ ਆ ਔਰ ਸਾਰੇ ਲੋਕ ਇੱਥੇ ਪਾਰਟਿਸਿਪੇਟ ਕਰਨਗੇ। ਪਬਲਿਕ ਹੀਅਰਿੰਗ ਦੇ ਵਿੱਚ ਆਪਣੇ ਆਬਜੈਕਸ਼ਨ ਜਿਹੜਾ ਆ ਪੋਲਿਊਸ਼ਨ ਕੰਟਰੋਲ ਬੋਰਡ ਤੇ ਫੈਕਟਰੀ ਵਾਲੇ ਦੇ ਮੂਹਰੇ ਰੱਖਣਗੇ, ਅਸੀਂ ਉਹਨਾਂ ਨੂੰ ਸਵਾਲ ਪੁੱਛਾਂਗੇ। ਪਬਲਿਕ ਹੀਅਰਿੰਗ ਦੇ ਵਿੱਚ ਲਾਸਟ ਤੇ ਇੱਕ ਵੋਟਿੰਗ ਹੁੰਦੀ ਹੁੰਦੀ ਆ ਹੱਥ ਖੜ੍ਹੇ ਕਰਕੇ, ਉੱਦਣ ਅਸੀਂ ਜਵਾਬ ਦੇਵਾਂਗੇ ਬਈ ਇਸ ਫੈਕਟਰੀ ਦੇ ਅਸੀਂ ਖਿਲਾਫ ਹੈ, ਇਹ ਅਸੀਂ ਲੱਗਣ ਨਹੀਂ ਦੇਣੀ। ਜਿੱਥੇ ਜਿੱਥੇ ਕਾਨੂੰਨ ਦੀ ਗੱਲ ਹੈ, ਉੱਥੇ ਵੀ ਪਹਿਰੇਦਾਰੀ ਕਰਾਂਗੇ। ਜਿੱਥੋਂ ਜਿੱਥੋਂ ਲੋਕ ਰੋਹ ਦੀ ਗੱਲ ਆ, ਉਹ ਤਾਂ ਫਿਰ ਇਦਾਂ ਦੀ ਆ ਵੀ ਫੈਕਟਰੀ ਵਾਲੇ ਜਿਹੜੀ ਮਰਜ਼ੀ ਕਿਤਾਬ ਚੱਕ ਲਿਆਉਣ ਕਾਨੂੰਨ ਵਾਲੀ ਸਾਨੂੰ ਦਿਖਾਉਣ ਲਈ, ਇੱਥੇ ਫੈਕਟਰੀ ਨਹੀਂ ਲੱਗਣ ਦਿੰਦੇ।